ਤੁਹਾਨੂੰ ਸ਼ਾਇਦ ਇਹ ਗੱਲ ਚੇਤੇ ਹੋਵੇ ਕਿ ਇਸੇ ਸਾਲ ਸਤੰਬਰ ਮਹੀਨੇ ਦੇ ਵਿੱਚ, ਸਤੰਬਰ ਦੇ ਆਖਰੀ ਦਿਨਾਂ ਦੀ ਗੱਲ ਹੈ, ਜਦੋਂ ਇੱਕ ਮਾਤਾ ਤਿਹੱਤਰ ਸਾਲ ਦੀ ਹਰਜੀਤ ਕੌਰ ਨੂੰ America ਦੀ ਸਰਕਾਰ ਦੇ ਵੱਲੋਂ Deport ਕੀਤਾ ਗਿਆ ਸੀ। ਉਦੋਂ ਬੜੀਆਂ ਖਬਰਾਂ ਆਈਆਂ ਜਦੋਂ ਉਹਨਾਂ ਨੂੰ ਹਿਰਾਸਤ ਦੇ ਵਿੱਚ ਰੱਖਿਆ ਗਿਆ ਤੇ ਹਰਜੀਤ ਕੌਰ ਨੂੰ ਰਿਹਾ ਕੀਤਾ ਜਾਵੇ, ਉਹਨਾਂ ਦੇ ਨਾਲ ਜ਼ਿਆਦਤੀ ਨਾ ਕੀਤੀ ਜਾਵੇ। ਇਸ ਮਾਮਲੇ ਦੇ ਵਿੱਚ ਮੁਜ਼ਾਹਰਾ ਵੀ ਹੋਇਆ ਸੀ, ਪ੍ਰਦਰਸ਼ਨ ਹੋਇਆ ਸੀ ਤੇ ਉਹ ਪਰਿਵਾਰਕ ਮੈਂਬਰ ਕੁਝ ਪੰਜਾਬੀਆਂ ਤੇ ਗੈਰ ਪੰਜਾਬੀਆਂ ਦੇ ਵੱਲੋਂ ਮਿਲ ਕੇ ਕੀਤਾ ਗਿਆ ਸੀ। ਉਹਦੇ ਵਿੱਚ ਇਹ ਪੱਖ ਰੱਖਿਆ ਗਿਆ ਸੀ ਕਿ ਹਰਜੀਤ ਕੌਰ ਪਿਛਲੇ ਤੇਤੀ ਚੌਂਤੀ ਵਰਿਆਂ ਤੋਂ ਇੱਥੇ ਆਪਦੇ ਪਰਿਵਾਰ ਦੇ ਕੋਲੇ ਰਹਿੰਦੇ ਆ, ਉਹਨਾਂ ਦਾ ਕੋਈ ਵੀ ਅਪਰਾਧਿਕ ਰਿਕਾਰਡ ਨਹੀਂ ਆ, ਉਹ ਨਿਯਮਾਂ ਦੇ ਮੁਤਾਬਕ ਰਹਿ ਰਹੇ ਆ, ਉਹਨਾਂ ਦਾ ਪ੍ਰੋਸੈਸ ਆ ਜਿਹੜਾ ਉਹ ਇਸ ਵੇਲੇ ਵਿਚਾਰ ਅਧੀਨ ਆ ਤੇ ਉਹਨਾਂ ਨੂੰ ਇਸ ਤਰੀਕੇ ਦੇ ਨਾਲ Deport ਨਹੀਂ ਕੀਤਾ ਜਾਣਾ ਚਾਹੀਦਾ। ਉਹ ਪੰਜਾਬੀ ਭਾਈਚਾਰੇ ਦੇ ਵਿੱਚ ਬੜੇ ਮਸ਼ਹੂਰ ਹੈਗੇ ਆ, ਪ੍ਰਵਾਨਿਤ ਆ, ਉਹ ਲੋਕ ਪੱਖੀ ਕਾਰਜਾਂ ਦੇ ਵਿੱਚ ਅੱਵਲ ਆ, ਪਰ ਉਥੋਂ ਦੇ ਇਮੀਗ੍ਰੇਸ਼ਨ ਅਦਾਰਿਆਂ ਨੂੰ, ਉਥੋਂ ਦੇ ਨਿਯਮਾਂ ਨੂੰ ਇਹ ਗੱਲ ਸੂਟ ਨਹੀਂ ਕੀਤੀ। ਇਸ ਗੱਲ ਦੇ ਉੱਤੇ ਉਹਨਾਂ ਨੇ ਕੋਈ ਗੌਰ ਨਹੀਂ ਕੀਤੀ ਤੇ ਉਹਨਾਂ ਨੇ ਬੇਬੇ ਹਰਜੀਤ ਕੌਰ ਨੂੰ Deport ਕਰਤਾ। ਉਦੋਂ ਖਬਰਾਂ ਕੀ ਆਈਆਂ ਸੀ ਕਿ ਭਾਈ ਉਹਨਾਂ ਦੇ ਪੈਰਾਂ ਦੇ ਵਿੱਚ ਬੇੜੀਆਂ ਪਾ ਕੇ, ਹੱਥਾਂ ਨੂੰ ਹੱਥਕੜੀਆਂ ਲਾ ਕੇ ਫਿਰ ਜਹਾਜ਼ ਦੇ ਵਿੱਚ ਬਿਠਾਇਆ, ਇਹ ਜ਼ਿਆਦਤੀ ਕੀਤੀ ਗਈ ਆ ਉਮਰ ਦੇ ਤਕਾਜ਼ੇ ਨਾਲ ਵੀ, ਤੇ ਇਸ ਤਰੀਕੇ ਨਾਲ ਨਹੀਂ ਹੋਣਾ ਚਾਹੀਦਾ, ਇਹ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਵਾਲੀ ਵੀ ਗੱਲ ਆ, ਇਹ ਵੀ ਵਿਚਾਰ ਉੱਠੇ ਸੀ। ਇਸ ਮਾਮਲੇ ਦੇ ਉੱਤੇ ਬਾਅਦ ਦੇ ਵਿੱਚ ਲੋਕ ਸਭਾ ਦੇ ਅੰਦਰ ਇੱਕ ਸਵਾਲ ਦਾ ਉੱਤਰ ਦਿੱਤਾ ਸੀਗਾ ਐਸ ਜੈਸ਼ੰਕਰ ਕੇਂਦਰੀ ਮੰਤਰੀ ਨੇ। ਉਹਨਾਂ ਨੇ ਕਿਹਾ ਸੀ ਜੀ ਕਿ ਬੇੜੀਆਂ ਨਹੀਂ ਪਾਈਆਂ ਗਈਆਂ, ਹੱਥਕੜੀ ਨਹੀਂ ਲੱਗੀ, ਕਿਉਂਕਿ ਇੱਕ ਅਧਿਕਾਰੀ ਨੇ ਦੂਜੇ ਅਧਿਕਾਰੀ ਨੂੰ ਉਮਰ ਦੇ ਤਕਾਜ਼ੇ ਕਰਕੇ ਇਹ ਸਭ ਕੁਝ ਕਰਨ ਤੋਂ ਰੋਕ ਦਿੱਤਾ ਸੀ, ਪਰ ਹਰਜੀਤ ਕੌਰ ਨਾਂ ਦੀ ਭਾਰਤੀ ਮੂਲ ਦੀ ਔਰਤ ਦੇ ਨਾਲ ਬਦਸਲੂਕੀ ਹੋਈ ਤੇ ਇਸ ਗੱਲ ਦਾ ਅਸੀਂ ਇਤਰਾਜ਼ America ਦੇ ਕੋਲੇ ਜ਼ਾਹਰ ਕਰ ਦਿੱਤਾ ਸੀ। ਮਤਲਬ ਇਹ ਹੈ ਜੀ ਕਿ ਇਹ ਉੱਥੋਂ ਗੱਲ ਤੁਰੀ ਤੇ ਲੋਕ ਸਭਾ ਦੇ ਵਿੱਚ ਵੀ ਗੂੰਜੀ। ਪਰ ਹੁਣ ਹਰਜੀਤ ਕੌਰ ਵਾਲੀ ਗੱਲ, ਮਾਤਾ ਹਰਜੀਤ ਕੌਰ ਵਾਲੀ ਗੱਲ ਸੱਠ ਸਾਲ ਦੀ ਬਬਲਜੀਤ ਕੌਰ ਦੇ ਨਾਲ ਵੀ ਹੋਣ ਲੱਗੀ ਆ। ਇਸ ਵੇਲੇ ਬਬਲਜੀਤ ਕੌਰ ਜੋ ਕਿ ਭਾਰਤੀ ਮੂਲ ਦੀ ਆ, ਬਬਲਜੀਤ ਕੌਰ ਜਿਹੜੀ ਕਿ ਪਿਛਲੇ ਤੀਹ ਵਰੇ ਤੋਂ ਵੱਧ ਦਾ ਸਮਾਂ ਹੋ ਗਿਆ America ਦੇ ਵਿੱਚ ਰਹਿਣ ਵਾਲੀ, ਬਬਲਜੀਤ ਕੌਰ ਜਿਹਦਾ ਕਿ ਗ੍ਰੀਨ ਕਾਰਡ ਦੀ ਪ੍ਰੋਸੈਸ ਚੱਲ ਰਹੀ ਆ, ਪ੍ਰਕਿਰਿਆ ਚੱਲ ਰਹੀ ਆ, ਤੇ ਬਬਲਜੀਤ ਕੌਰ ਜੋ ਕਿ ਉੱਥੇ ਬਾਇਓਮੈਟ੍ਰਿਕ ਕਰਾਉਣ ਦੇ ਲਈ ਗਈ ਆ, ਉਹਨੂੰ ਉੱਥੇ ਗ੍ਰਿਫਤਾਰ ਕਰ ਲਿਆ ਗਿਆ, ਉਹਨੂੰ ਇਸ ਵੇਲੇ ਹਿਰਾਸਤ ਦੇ ਵਿੱਚ ਰੱਖਿਆ ਗਿਆ ਤੇ ਉਹਨੂੰ ਤੀਹ ਦਿਨਾਂ ਦੇ ਵਿੱਚ ਵਿੱਚ America ਛੱਡਣ ਦਾ ਹੁਕਮ ਜਾਰੀ ਹੋਇਆ। ਪਰਿਵਾਰ ਪਰੇਸ਼ਾਨ ਆ। ਬਬਲਜੀਤ ਕੌਰ ਦੀ ਧੀ ਜੋਤੀ ਆ ਤੇ ਜੋਤੀ ਦੇ ਵੱਲੋਂ ਇਹ ਗੱਲ ਕਹੀ ਗਈ ਆ ਕਿ ਉੱਨੀ ਸੌ ਚੁਰਾਨਵੇਂ ਦੇ ਵਿੱਚ ਪਰਿਵਾਰ ਇੱਥੇ ਆ ਗਿਆ। ਬਬਲਜੀਤ ਕੌਰ ਨੇ, ਯਾਨੀ ਕਿ ਮੇਰੀ ਮਾਤਾ ਨੇ ਤੇ ਮੇਰੇ ਪਿਤਾ ਨੇ ਮਿਲ ਕੇ ਵੀਹ ਸਾਲ ਦੇ ਕਰੀਬ ਇੱਥੇ ਰੈਸਟੋਰੈਂਟ ਵੀ ਚਲਾਇਆ। ਇਹਨਾਂ ਨੇ ਪੰਜਾਬੀ ਭਾਈਚਾਰੇ ਲਈ ਬਹੁਤ ਸਾਰਾ ਕੰਮ ਵੀ ਕੀਤਾ। ਇਹ ਲੋਕਾਂ ਦੇ ਵਿੱਚ ਪ੍ਰਵਾਨਿਤ ਆ ਤੇ ਇਸ ਤਰੀਕੇ ਦੇ ਨਾਲ ਜ਼ਿਆਦਤੀ ਨਹੀਂ ਹੋਣੀ ਚਾਹੀਦੀ। ਪਰ ਕਿਉਂਕਿ ਅਮਰੀਕੀ ਕਾਨੂੰਨ ਸਖਤ ਬਹੁਤ ਆ, ਪਰ ਕਿਉਂਕਿ ਉੱਥੇ ਡੋਨਲਡ ਟਰੰਪ ਦੀ ਸਰਕਾਰ ਦੇ ਵੱਲੋਂ ਜੋ ਹੁਣ ਨਿੱਤ ਨਵੀਆਂ ਇਮੀਗ੍ਰੇਸ਼ਨ ਨੀਤੀਆਂ ਦੇ ਵਿੱਚ ਬਦਲਾਅ ਕੀਤਾ ਜਾ ਰਿਹਾ, ਉਹਦੇ ਤਹਿਤ ਇਸ ਹਾਲ ਦੁਹਾਈ ਦਾ ਕਿੰਨਾ ਕੁ ਅਸਰ ਹੋਊਗਾ ਤੇ ਕੀ ਬਬਲਜੀਤ ਕੌਰ ਉੱਥੇ ਰਹਿਣ ਦੇ ਵਿੱਚ ਕਾਮਯਾਬ ਹੋ ਜਾਣਗੇ ਜਾਂ ਨਹੀਂ, ਇਹ ਹੁਣ ਸਮੇਂ ਨੇ ਬਿਆਨ ਕਰਨਾ। ਪਰ ਜਦੋਂ ਮੈਂ ਬਬਲਜੀਤ ਕੌਰ ਦੀ ਪੂਰੀ ਦੀ ਪੂਰੀ ਕਹਾਣੀ ਪੜ੍ਹੀ ਤਾਂ ਮੈਨੂੰ ਇਹਦੇ ਤੇ ਹੈਰਾਨੀ ਹੋਈ ਵੀ ਉਹਨਾਂ ਦਾ ਗ੍ਰੀਨ ਕਾਰਡ ਦਾ ਪ੍ਰੋਸੈਸ ਚੱਲ ਰਿਹਾ, ਤੇ ਅਚਾਨਕ ਹੀ ਬੱਤੀ ਵਰਿਆਂ ਬਾਅਦ ਬੱਤੀ ਵਰਿਆਂ ਬਾਅਦ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਉਦੋਂ ਜਦੋਂ ਉਹ ਗ੍ਰੀਨ ਕਾਰਡ ਦੇ ਲਈ ਬਾਇਓਮੈਟ੍ਰਿਕ ਕਰਾਉਣ ਦੇ ਲਈ ਗਏ ਸੀ। ਗ੍ਰੀਨ ਕਾਰਡ ਦੇ ਲਈ ਕੋਈ ਬਾਇਓਮੈਟ੍ਰਿਕ ਕਰਾਉਣ ਜਾਵੇ ਤੇ ਉਸ ਥਾਂ ਦੇ ਉੱਤੇ ਉਹਨੂੰ ਕਿਹਾ ਜਾਵੇ ਜੀ ਕਿ ਤੁਹਾਨੂੰ ਗ੍ਰਿਫਤਾਰ ਕਰ ਲਿਆ ਗਿਆ, ਤੁਸੀਂ ਸਿਰਫ ਤੇ ਸਿਰਫ ਆਪਣੇ ਵਕੀਲ ਦੇ ਨਾਲ ਕੁਝ ਮਿੰਟ ਜਾਂ ਕੁਝ ਸਕਿੰਟ ਗੱਲਬਾਤ ਕਰ ਸਕਦੇ ਆ। ਉਸ ਤੋਂ ਬਾਅਦ ਉਹਨਾਂ ਨੂੰ ਕਿਤੇ ਹੋਰ ਪਹੁੰਚਾ ਦਿੱਤਾ ਜਾਵੇ ਤੇ ਬਾਅਦ ਦੇ ਵਿੱਚ ਵੈਬਸਾਈਟ ਦੇ ਉੱਤੇ ਜਿਹੜੇ ਕਿ ਡਿਪੋਰਟ ਕੀਤੇ ਜਾਣ ਵਾਲੇ ਲੋਕਾਂ ਦੀ ਸੂਚੀ ਜਿੱਥੇ ਅਪਲੋਡ ਹੁੰਦੀ ਆ, ਉਸ ਥਾਂ ਤੋਂ ਪਤਾ ਲੱਗੇ ਪਰਿਵਾਰਕ ਮੈਂਬਰਾਂ ਨੂੰ ਕਿ ਭਾਈ ਸਾਡੀ ਮਾਂ, ਸਾਡੇ ਪਰਿਵਾਰ ਦੇ ਜੀ ਨੂੰ ਡਿਪੋਰਟ ਲੋਕਾਂ ਦੀ ਸੂਚੀ ਦੇ ਵਿੱਚ ਪਾ ਦਿੱਤਾ ਗਿਆ। ਤੇ ਇਸ ਮਾਮਲੇ ਦੇ ਉੱਤੇ ਹੁਣ ਵੱਡਾ ਮੁੱਦਾ ਬਣਿਆ। ਨੈਸ਼ਨਲ ਮੀਡੀਆ ਦੀ ਭਾਰਤ ਦੇ ਵਿੱਚ ਖਬਰ ਬਣ ਗਈ ਆ ਕਿ ਸੱਠ ਸਾਲ ਦੀ ਬਬਲਜੀਤ ਕੌਰ ਬੱਤੀ ਸਾਲ ਤੋਂ ਜਿਹੜੀ America ਦੇ ਵਿੱਚ ਰਹਿ ਰਹੀ ਆ, ਉਹਦਾ ਕਸੂਰ ਕੀ ਆ, ਉਹਦੇ ਕੋਲੋਂ ਗਲਤੀ ਕੀ ਹੋਈ ਆ? ਅਸਲ ਦੇ ਵਿੱਚ ਬਬਲਜੀਤ ਕੌਰ ਦੇ ਕੋਲੇ ਗ੍ਰੀਨ ਕਾਰਡ ਨਹੀਂ ਆ, ਗ੍ਰੀਨ ਕਾਰਡ ਉਹਦੇ ਕੋਲੇ ਨਹੀਂ ਆ, ਪਰ ਉਹਨੇ ਕਾਨੂੰਨੀ ਆਸਰਾ ਲੈ ਕੇ ਬਬਲਜੀਤ ਕੌਰ ਨੇ ਤੇ ਆਪਣੇ ਵੀਜ਼ਾ ਨੂੰ ਵਧਾਇਆ, ਸਮੇਂ-ਸਮੇਂ ਦੇ ਉੱਤੇ ਸਟੇ ਲੈ ਕੇ ਗ੍ਰੀਨ ਕਾਰਡ ਦਾ ਪ੍ਰੋਸੈਸ ਚੱਲ ਰਿਹਾ, ਕਿਉਂਕਿ ਇਹਨਾਂ ਦੀ ਧੀ ਤੇ ਜਵਾਈ ਦੋਵਾਂ ਦੇ ਕੋਲੇ ਉੱਥੋਂ ਦੀ ਨਾਗਰਿਕਤਾ ਹੈਗੀ ਆ। ਇੱਕ ਕੋਲੇ ਮੇਰਾ ਖਿਆਲ ਗ੍ਰੀਨ ਕਾਰਡ ਆ, ਇੱਕ ਦੇ ਕੋਲੇ ਨਾਗਰਿਕਤਾ ਹੈਗੀ ਆ। ਪਰ ਉਸ ਤੋਂ ਅਗਲੀ ਗੱਲ ਇਹ ਆ, ਪ੍ਰੋਸੈਸ ਲੰਮਾ, ਇਸ ਪ੍ਰੋਸੈਸ ਦੇ ਵਿੱਚ ਕਾਰਵਾਈਆਂ ਲਗਾਤਾਰ ਚੱਲੀ ਜਾਂਦੀਆਂ ਤੇ ਹੁਣ ਉਹ ਮੋੜ, ਉਹ ਪੜਾਅ ਆ ਗਿਆ ਜਦੋਂ ਕੁਝ ਕੁ ਹਫ਼ਤਿਆਂ ਬਾਅਦ ਗ੍ਰੀਨ ਕਾਰਡ ਮਿਲ ਜਾਣਾ, ਕਿਉਂਕਿ ਪ੍ਰੋਸੈਸ ਸਾਰਾ ਪੂਰਾ ਹੋ ਗਿਆ, ਪ੍ਰਕਿਰਿਆ ਮੁਕੰਮਲ ਹੋ ਗਈ। ਹੁਣ ਗੱਲ ਆ ਗਈ ਸੀ ਜੀ ਸਿਰਫ ਤੇ ਸਿਰਫ ਬਾਇਓਮੈਟ੍ਰਿਕ ਤੇ, ਯਾਨੀ ਕਿ ਉਂਗਲਾਂ ਦੇ ਨਮੂਨੇ ਦੇਣ ਦੇ ਉੱਤੇ। ਜਦੋਂ ਦਫ਼ਤਰ ਦੇ ਵਿੱਚ ਗਏ ਤੇ ਉਸ ਤੋਂ ਬਾਅਦ ਬਬਲਜੀਤ ਕੌਰ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਹ ਗੱਲ ਕਹੀ ਗਈ ਕਿ ਤੁਸੀਂ ਸਾਡੀਆਂ ਨਿਯਮਾਂ ਤੇ ਸ਼ਰਤਾਂ ਨੂੰ ਸੰਪੂਰਨ ਨਹੀਂ ਕਰਦੇ, ਪੂਰਾ ਨਹੀਂ ਕਰਦੇ, ਇਸ ਕਰਕੇ ਭਾਈ ਤੁਹਾਨੂੰ ਅਸੀਂ ਗ੍ਰਿਫਤਾਰ ਕਰਦੇ ਹਾਂ ਤੇ ਤੁਸੀਂ ਤੀਹ ਦਿਨ ਦੇ ਵਿੱਚ ਵਿੱਚ ਸਾਡਾ ਦੇਸ਼ ਯਾਨੀ ਕਿ America ਛੱਡੋ। ਹੁਣ ਉੱਥੋਂ ਦਾ ਪਰਿਵਾਰ ਆ ਜਿਹੜਾ ਇਹਨਾਂ ਦਾ, ਉਹ ਕਾਨੂੰਨੀ ਚਾਰਾਜੋਈ ਵੀ ਕਰ ਰਿਹਾ। ਇਹਦੇ ਵਿੱਚ ਕੀ ਤਬਦੀਲੀ ਆਉਂਦੀ ਆ, ਕੀ ਬਣਦਾ, ਮੈਨੂੰ ਇਹਦੇ ਬਾਰੇ ਤਾਂ ਜਾਣਕਾਰੀ ਨਹੀਂ ਆ, ਪਰ ਇੰਨੀ ਗੱਲ ਜ਼ਰੂਰ ਆ ਕਿ ਉਹਨਾਂ ਦੀ ਚੌਂਤੀ ਸਾਲਾ ਧੀ ਜੋਤੀ ਨੇ ਇਹ ਗੱਲ ਆਖੀ ਆ ਕਿ ਭਾਈ ਇਹ ਸਾਡੇ ਨਾਲ ਜ਼ਿਆਦਤੀ ਆ, ਸਾਡਾ ਕੋਈ ਵੀ ਅਪਰਾਧਿਕ ਰਿਕਾਰਡ ਨਹੀਂ ਆ ਇਹਨਾਂ ਦਾ, ਯਾਨੀ ਕਿ ਬਬਲਜੀਤ ਕੌਰ ਦਾ ਕੋਈ ਅਪਰਾਧਿਕ ਰਿਕਾਰਡ ਨਹੀਂ ਆ, ਤੇ ਇਹ ਇਸ ਵੇਲੇ ਇਹਨਾਂ ਦੇ ਅਧਿਕਾਰ, ਇਹਨਾਂ ਦੀ ਉਮਰ, ਇਹਨਾਂ ਦੇ ਵੱਲੋਂ ਦੇਸ਼ ਦੇ ਵਿੱਚ ਇੰਨਾ ਲੰਮਾ ਸਮਾਂ ਰਿਹਾ ਗਿਆ, ਆਪਦਾ ਟੈਕਸ ਅਦਾ ਕੀਤਾ ਗਿਆ, ਇਸ ਧਰਤੀ ਦੇ ਵਿੱਚ ਆਪਣਾ ਯੋਗਦਾਨ ਪਾਇਆ ਗਿਆ, ਇਸ ਕਰਕੇ ਇਹਨਾਂ ਨੂੰ ਇਸ ਤਰੀਕੇ ਦੇ ਨਾਲ ਡਿਪੋਰਟ ਨਹੀਂ ਕਰਨਾ ਚਾਹੀਦਾ। ਇਹ ਤਾਂ ਗਏ ਹੀ ਪ੍ਰਕਿਰਿਆ ਦੇ ਵਿੱਚ ਸ਼ਾਮਲ ਹੋਣ ਵਾਸਤੇ ਸੀ। ਇਹਨਾਂ ਨੂੰ ਇਹ ਨਹੀਂ ਕਿ ਭਾਈ ਇਹ ਦੋ ਨੰਬਰ ਦੇ ਵਿੱਚ ਰਹਿ ਰਹੇ ਆ ਤੇ ਭਾਈ ਉੱਥੋਂ ਇਹਨਾਂ ਨੂੰ ਚੱਕਿਆ ਗਿਆ ਛਾਪਾ ਮਾਰ ਕੇ। ਆਪ ਹੀ ਤਾਂ ਦਫ਼ਤਰ ਦੇ ਵਿੱਚ ਗਏ ਆ ਤੇ ਆਪ ਹੀ ਇਹਨਾਂ ਦੇ ਉੱਤੇ ਇਹ ਕਾਰਵਾਈ ਕੀਤੀ ਜਾ ਰਹੀ ਹੈ ਵਿਭਾਗ ਦੇ ਵੱਲੋਂ। ਇਹ ਕੁਝ ਨਹੀਂ ਹੋਣਾ ਚਾਹੀਦਾ। ਪਰ ਇਹ ਗੱਲਾਂ ਤੁਹਾਨੂੰ ਦੱਸਣ ਦਾ ਅਰਥ ਕੀ ਆ? ਇਹ ਗੱਲਾਂ ਦੱਸਣ ਦਾ ਅਰਥ ਇਹ ਆ ਕਿ ਜੇਕਰ ਚੌਂਤੀ ਸਾਲ ਤੋਂ America ਦੇ ਵਿੱਚ ਰਹਿਣ ਵਾਲੀ ਮਾਤਾ ਹਰਜੀਤ ਕੌਰ ਨੂੰ ਡਿਪੋਰਟ ਕੀਤਾ ਜਾ ਸਕਦਾ, ਜੇਕਰ ਤੀਹ ਸਾਲ ਤੋਂ America ਦੇ ਵਿੱਚ ਰਹਿਣ ਵਾਲੀ ਬਬਲਜੀਤ ਕੌਰ ਨੂੰ Deport ਕਰਨ ਦੀ ਤਿਆਰੀ ਹੈ ਤੇ ਫਿਰ ਵਾਰੀ ਤੁਹਾਡੀ ਵੀ ਹੈ। ਵਾਰੀ ਤੁਹਾਡੀ ਇਸ ਕਰਕੇ ਹੋਊਗੀ ਜੇਕਰ ਤੁਸੀਂ ਗਲਤ ਤਰੀਕੇ ਨਾਲ ਰਹਿ ਰਹੇ ਹੋ, ਜੇਕਰ ਤੁਹਾਡੇ ਕੋਲੇ ਮੁਕੰਮਲ ਦਸਤਾਵੇਜ਼ ਨਹੀਂ ਆ, ਜੇਕਰ ਤੁਹਾਡਾ ਕੋਈ ਵੀ ਅਪਰਾਧਿਕ ਰਿਕਾਰਡ ਆ, ਜੇਕਰ ਤੁਸੀਂ ਦੋ ਨੰਬਰ ਦੇ ਵਿੱਚ ਆਏ ਹੋ, ਜੇਕਰ ਤੁਸੀਂ ਟਰੰਪ ਦੀ ਨੀਤੀ ਨਿਯਮਾਂ ਦੀ ਪਾਲਣਾ ਨਹੀਂ ਕਰਦੇ ਤਾਂ। ਕਿਉਂਕਿ ਦੇਖੋ, ਡੋਨਲਡ ਟਰੰਪ ਨੇ ਦੋ ਟੁੱਕ ਕੇ ਗੱਲ ਕਹੀ ਆ। ਉਹਨੇ ਕਿਹਾ ਜੀ ਕਿ ਮੈਂ ਆਪਣੇ ਦੇਸ਼ ਦੇ ਵਸਨੀਕਾਂ ਨੂੰ, ਦੇਸ਼ ਦੇ ਨਾਗਰਿਕਾਂ ਨੂੰ ਹੀ ਮਜ਼ਬੂਤੀ ਪ੍ਰਦਾਨ ਕਰਨੀ ਆ। ਇਹ ਮੰਨਣਯੋਗ ਗੱਲ ਆ ਕਿ ਭਾਰਤ ਦੇ ਵਿੱਚ ਹੁਨਰਮੰਦ ਬਹੁਤ ਆ, ਪਰ ਹੁਨਰਮੰਦ ਲੋਕ ਇੱਥੇ ਇੱਕ ਨੰਬਰ ਦੇ ਵਿੱਚ ਆਉਣ, ਜਿਹੜੇ ਦੋ ਨੰਬਰ ਦੇ ਵਿੱਚ ਆਏ ਹਨ ਜਾਂ ਜਿਹੜੇ ਬਿਨਾਂ ਦਸਤਾਵੇਜ਼ਾਂ ਤੋਂ ਰਹਿ ਰਹੇ ਆ ਜਾਂ ਜਿਹੜੇ ਬਿਨਾਂ ਗ੍ਰੀਨ ਕਾਰਡ, ਬਿਨਾਂ ਨਾਗਰਿਕਤਾ ਤੋਂ ਰਹਿ ਰਹੇ ਆ, ਉਹਨਾਂ ਵਾਸਤੇ America ਦੇ ਵਿੱਚ ਕੋਈ ਵੀ ਥਾਂ ਨਹੀਂ ਆ। ਫੜੇ ਜਾਓਗੇ, ਵਾਪਸ ਭੇਜੇ ਜਾਓਗੇ, ਫੜੇ ਜਾਓਗੇ, ਵਾਪਸ ਭੇਜੇ ਜਾਓਗੇ। ਜੇਕਰ ਚੌਂਤੀ ਸਾਲ ਰਹਿਣ ਵਾਲੀ, ਜੇਕਰ ਤੀਹ ਸਾਲ ਰਹਿਣ ਵਾਲੀ ਔਰਤ ਦੇ ਨਾਲ ਆਹ ਕੁਝ ਹੋ ਸਕਦਾ, ਫਿਰ ਤੁਹਾਡੇ ਨਾਲ ਇਹ ਕੁਝ ਕਿਉਂ ਨਹੀਂ ਹੋਊਗਾ? ਬਸ ਸਵਾਲ ਇਹ ਸਮਝਣ ਦੀ ਲੋੜ ਆ, ਗੱਲ ਇਹ ਸਮਝਣ ਦੀ ਲੋੜ ਆ। ਇਹ ਗੱਲ ਇਸ ਕਰਕੇ ਵੀ ਸਮਝਣ ਦੀ ਲੋੜ ਆ ਵੀ ਤੁਹਾਡੇ ਸਾਹਮਣੇ ਹਰਜੀਤ ਕੌਰ ਵੀ ਆ, ਤੁਹਾਡੇ ਸਾਹਮਣੇ ਬਬਲਜੀਤ ਕੌਰ ਵੀ ਆ, ਪਰ ਤੁਹਾਡੇ ਕੋਲੇ ਏਜੰਟ ਵੀ ਆ ਜਿਨ੍ਹਾਂ ਦੇ ਕੋਲੇ ਤੁਸੀਂ ਅੱਜ ਵੀ ਪੈਸੇ ਫਸਾ ਰਹੇ ਆ। ਤੇ ਸਾਡੇ ਕੋਲੇ ਰਿਪੋਰਟਾਂ ਇਹ ਆ ਕਿ ਪੰਜਾਬੀ ਹੁਣ ਹੋਰ ਆਹਰ ਲੱਗੇ ਹੋਏ ਵੀ ਭਾਈ ਹੋਰ ਕੋਈ ਤਰੀਕਾ ਲੱਭ ਜੇ, ਏਜੰਟ ਨੂੰ ਪੈਸੇ ਫਸਾ ਦਈਏ, ਏਜੰਟ ਦੇ ਕੋਲੇ ਪੈਸੇ ਦੇ ਕੇ ਆਪਾਂ ਕਿਵੇਂ ਨਾ ਕਿਵੇਂ ਨਿਕਲ ਜਾਈਏ। ਤੁਹਾਨੂੰ ਟਰੰਪ ਬਿਲਕੁਲ ਨਹੀਂ ਉਡੀਕ ਰਿਹਾ, ਉਹਨੂੰ ਤੁਹਾਡੀ ਬਿਲਕੁਲ ਜ਼ਰੂਰਤ ਨਹੀਂ ਆ, ਉਹ ਤੁਹਾਨੂੰ ਬਿਲਕੁਲ ਨਹੀਂ ਚਾਹੁੰਦਾ, ਉਹਦੀਆਂ ਬਿਲਕੁਲ ਬਾਹਾਂ ਨਹੀਂ ਆਕੜੀਆਂ। ਆਪਣੀ ਲੋੜ ਉੱਥੇ ਜਾਣਾ ਹੋ ਸਕਦੀ ਆ, ਉਹਦੀ ਕੋਈ ਜ਼ਰੂਰਤ ਨਹੀਂ ਜਿਹੜੀ ਅਸੀਂ ਹੀ ਪੂਰੀ ਕਰਦੇ ਹੋਈਏ। ਜੇ ਅਸੀਂ ਹੁਨਰਮੰਦ ਹਾਂ, ਜੇਕਰ ਅਸੀਂ ਇੱਕ ਨੰਬਰ ਦੇ ਵਿੱਚ ਜਾ ਸਕਦੇ ਹਾਂ, ਜੇਕਰ ਅਸੀਂ ਨਿਯਮਾਂ ਤੇ ਸ਼ਰਤਾਂ ਨੂੰ, ਜੇਕਰ ਅਸੀਂ ਨਿਯਮ ਕਾਨੂੰਨ ਸ਼ਰਤ ਦੇ ਮੁਤਾਬਕ ਜਾਂਦੇ ਹਾਂ, ਉੱਥੇ ਰਹਿਣ ਦੀ ਕੋਈ ਦਿੱਕਤ ਨਹੀਂ ਆ। ਪਰ ਜੇਕਰ ਤੁਹਾਡੇ ਕਿਸੇ ਵੀ ਕਾਗਜ਼ਾਤ ਦੇ ਵਿੱਚ ਇੱਕ ਪੈਸੇ ਦੀ ਵੀ ਤਰੁੱਟੀ ਆ, ਜਾਂ ਤੁਸੀਂ ਅੱਧੇ ਅਧੂਰੇ ਕਾਗਜ਼ਾਂ ਨਾਲ ਫਿਰਦੇ ਆ, ਜਾਂ ਤੁਸੀਂ ਹਾਲੇ ਅਪਲਾਈ ਕੀਤਾ ਜੀ ਕਿ ਮੈਂ ਇੱਥੇ ਪ੍ਰਕਿਰਿਆ ਦੇ ਵਿੱਚ ਆ ਜਾਵਾਂ, ਤੇ ਤੁਹਾਡਾ ਨੰਬਰ ਕਦੇ ਵੀ ਲੱਗ ਸਕਦਾ। ਇਹੀ ਕਾਰਨ ਆ ਕਿ ਪਿਛਲੇ ਕਾਫੀ ਲੰਮੇ ਸਮੇਂ ਤੋਂ America ਦੇ ਵਿੱਚ ਜਿਹੜੇ ਲੋਕ ਕੱਚੇ ਆ, ਜਿਹੜੇ ਲੋਕਾਂ ਦੇ ਪੂਰੇ ਕਾਗਜ਼ਾਤ ਨਹੀਂ ਆ, ਜਿਨ੍ਹਾਂ ਦੇ ਕੋਲੇ ਗ੍ਰੀਨ ਕਾਰਡ ਨਹੀਂ ਆ, ਜਾਂ ਜਿਨ੍ਹਾਂ ਨੂੰ ਅੰਗਰੇਜ਼ੀ ਬੋਲਣੀ ਘੱਟ ਆਉਂਦੀ ਆ, ਕਿਉਂਕਿ ਪਿਛਲੇ ਕਈ ਹਫ਼ਤਿਆਂ ਤੋਂ ਨਹੀਂ, ਕਈ ਮਹੀਨਿਆਂ ਤੋਂ ਖਬਰਾਂ ਆ ਰਹੀਆਂ ਕਿ ਜਿਹੜੇ ਉੱਥੋਂ ਦੇ ਪੰਜਾਬੀ ਜਾਂ ਸਮੁੱਚੇ ਭਾਰਤੀ ਜਾਂ ਗੈਰ ਭਾਰਤੀ ਵੀ ਹੋਣ, ਜਿਹੜੇ ਟਰੱਕ ਡਰਾਈਵਰ ਆ ਤੇ ਜਿਨ੍ਹਾਂ ਨੂੰ ਉੱਥੇ ਅੰਗਰੇਜ਼ੀ ਪੜ੍ਹਨੀ ਤੇ ਲਿਖਣੀ ਮੁਕੰਮਲ ਤੌਰ ਦੇ ਉੱਤੇ ਨਹੀਂ ਆਉਂਦੀ, ਜਿਹੜੇ ਕਿ ਸਾਈਨ ਬੋਰਡਾਂ ਨੂੰ ਵੀ ਨਹੀਂ ਪਛਾਣ ਸਕਦੇ, ਉਹਨਾਂ ਲੋਕਾਂ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਆ, ਉਹਨਾਂ ਦੇ ਲਾਇਸੈਂਸ ਮੌਕੇ ਦੇ ਉੱਤੇ ਰੱਦ ਕੀਤੇ ਜਾ ਰਹੇ ਆ। ਤੇ ਬੜੇ ਸਾਡੇ ਮਿੱਤਰ ਨੇ America ਦੇ ਵਿੱਚ ਜਿਹੜੇ ਕਿ ਟਰੱਕਿੰਗ ਕਾਰੋਬਾਰ ਨਾਲ ਜੁੜੇ ਹੋਏ ਆ, ਉਹ ਦੱਸ ਰਹੇ ਜੀ ਕਿ ਇਸ ਵੇਲੇ ਉੱਥੇ ਟਰੱਕਿੰਗ ਕਾਰੋਬਾਰ ਦੇ ਉੱਤੇ ਆਰਥਿਕ ਖਤਰੇ ਕਿਵੇਂ ਆਏ ਆ, ਕਿਉਂਕਿ ਟਰੱਕ ਤਾਂ ਇਸ ਵੇਲੇ ਉੱਥੇ ਯਾਰਡਾਂ ਦੇ ਵਿੱਚ ਲੱਗੇ ਆ, ਉੱਥੇ ਖੜੇ ਕੀਤੇ ਹੋਏ ਆ, ਤੇ ਡਰਾਈਵਰਾਂ ਦੀ ਜ਼ਰੂਰਤ ਆ, ਤੇ ਨਿਯਮਾਂ ਦੇ ਮੁਤਾਬਕ ਜਦੋਂ ਡਰਾਈਵਰ ਨਹੀਂ ਖਰਾ ਉਤਰੂਗਾ ਤੇ ਫਿਰ ਭਾਈ ਉੱਥੇ ਉਹਨੂੰ ਹਾਈਵੇ ਦੇ ਉੱਤੇ ਟਰੱਕ ਚਲਾਉਣ ਦੀ ਇਜਾਜ਼ਤ ਨਹੀਂ ਆ, ਜਿਹਦੇ ਕਰਕੇ ਹੁਣ ਉਹ ਜਿਹੜੇ ਮਾਲਕ ਆ ਤੇ ਜਿਹੜੇ ਇਹ ਡਰਾਈਵਰ ਆ ਤੇ ਉਹ ਇਸ ਵੇਲੇ ਆਰਥਿਕ ਤੌਰ ਦੇ ਉੱਤੇ ਸੰਕਟ ਦੇ ਵਿੱਚੋਂ ਲੰਘ ਰਹੇ ਆ। ਇਹ ਸੰਕਟ ਕੁਝ ਸਾਲਾਂ ਦਾ, ਕੁਝ ਮਹੀਨਿਆਂ ਦਾ, ਮੈਨੂੰ ਇਹਦੇ ਬਾਰੇ ਪਤਾ ਨਹੀਂ ਆ, ਪਰ ਟਰੰਪ ਦੀਆਂ ਨੀਤੀਆਂ ਇਹ ਗੱਲ ਕਹਿੰਦੀਆਂ ਕਿ ਇਹ ਸੰਕਟ ਲੰਮੇ ਸਮੇਂ ਵਾਸਤੇ ਵੀ ਹੋ ਸਕਦਾ। ਜਾਂ ਤਾਂ ਆਪਾਂ ਨੂੰ ਅੰਗਰੇਜ਼ੀ ਵਿੱਚ ਮੁਹਾਰਤ ਹਾਸਲ ਕਰਨੀ ਪਊਗੀ, ਸਾਨੂੰ ਸਾਈਨ ਬੋਰਡ ਪਛਾਣਨੇ ਪੈਣਗੇ, ਅੰਗਰੇਜ਼ੀ ਦਾ ਉੱਤਰ ਅੰਗਰੇਜ਼ੀ ਵਿੱਚ ਦੇਣਾ ਪਊਗਾ, ਤੇ ਨਹੀਂ ਤਾਂ ਭਾਈ ਸਾਨੂੰ ਅਗਲੀ ਕਾਰਵਾਈ ਦੇ ਵਾਸਤੇ ਮਾਨਸਿਕ ਤੌਰ ਦੇ ਉੱਤੇ ਤਿਆਰ ਰਹਿਣਾ ਪਊਗਾ। ਜਿਹੜਾ ਬੰਦਾ ਅੜਕੇ ਆ ਗਿਆ, ਉਹਨਾਂ ਨੇ ਉਹਨੂੰ ਸਵਾਲ ਵੀ ਕਰਨੇ ਤੇ ਉਹਨਾਂ ਨੇ ਫਿਰ ਉਹਦੇ ਲਾਇਸੈਂਸ ਦੇ ਉੱਤੇ ਕਾਟਾ ਵੀ ਫੇਰ ਦੇਣਾ। ਗੱਲਾਂ ਸਾਡੇ ਕੋਲੇ ਸਿਰਫ ਤੇ ਸਿਰਫ ਉਦਾਹਰਣੀ ਤੌਰ ਦੇ ਉੱਤੇ ਆ। ਹਰਜੀਤ ਕੌਰ ਦੇ ਨਾਲ ਕੀ ਹੋ ਰਿਹਾ, ਕਿਉਂਕਿ ਉਹ ਤਾਂ Deport ਕਰ ਵੀ ਦਿੱਤੇ ਗਏ, ਤੇ ਇੱਥੇ ਬਬਲਜੀਤ ਕੌਰ ਦੇ ਨਾਲ ਕੀ ਚੱਲ ਰਿਹਾ ਇਸ ਵੇਲੇ America ਦੇ ਵਿੱਚ, ਤੇ ਤੁਹਾਡੇ ਨਾਲ ਕੀ ਹੋ ਸਕਦਾ? ਕਿਉਂਕਿ ਤੁਸੀਂ ਇਹ ਸੋਚਦੇ ਕਿ ਭਾਈ ਉੱਥੇ ਚੱਲ ਜੂਏ ਤਾਂ ਫਲਾਣੇ ਦੀ ਕਿਸਮਤ ਸੀ, ਮੇਰਾ ਸ਼ਾਇਦ ਸੂਤ ਲੱਗ ਜੇ। ਲੱਗਣਾ ਤੁਹਾਡਾ ਵੀ ਨਹੀਂ, ਕਿਉਂਕਿ ਤੁਸੀਂ ਘਰੋਂ ਹੀ ਗਲਤ ਆ। ਮੈਨੂੰ ਕਈ ਵਾਰੀ ਭੈਣਾਂ ਵੀਰ ਫੋਨ ਕਰਦੇ ਆ ਕਿ ਸਾਡਾ ਪੁੱਤ ਫਲਾਣੀ ਥਾਂ ਤੇ ਫਸਿਆ ਬੈਠਾ, ਫਲਾਣੇ ਏਜੰਟ ਨੇ ਸਾਡੇ ਪੈਸੇ ਮਾਰ ਲਏ ਆ, ਫਲਾਣੇ ਅਖਬਾਰ ਦੇ ਵਿੱਚ ਖਬਰ ਨਹੀਂ ਛਪਦੀ ਗੀ, ਪੁਲਿਸ ਸਾਡੀ ਕਾਰਵਾਈ ਨਹੀਂ, ਗੱਲ ਸੁਣ ਕੇ ਕਾਰਵਾਈ ਨਹੀਂ ਕਰਦੀ, ਏਜੰਟ ਆ ਜਿਹੜਾ ਉਹ ਪੁਲਿਸ ਦੇ ਨਾਲ ਮਿਲਿਆ ਹੋਇਆ, ਨੇਤਾ ਕੁਝ ਕਰ ਨਹੀਂ ਰਿਹਾ। ਮੇਰੀ ਤੁਹਾਨੂੰ ਹੱਥ ਜੋੜ ਕੇ ਇੱਕ ਬੇਨਤੀ ਆ, ਮੇਰੀ ਹੱਥ ਜੋੜ ਕੇ ਸੱਚੀ ਮੁੱਚੀ ਬੇਨਤੀ ਆ, ਹਰਜੀਤ ਕੌਰ ਏਜੰਟਾਂ ਦੇ ਰਾਹੀਂ ਨਹੀਂ ਗਏ, ਇਹ ਕੋਈ ਵਰਤਮਾਨ ਗੱਲ ਨਹੀਂ ਆ। ਜੇ ਗਏ ਸੀ ਜਾਂ ਜਿਵੇਂ ਵੀ ਸੀ, ਉਹ ਚੌਂਤੀ ਸਾਲ ਪੁਰਾਣੀ ਗੱਲ ਹੋਊਗੀ। ਇੱਥੇ ਬਬਲਜੀਤ ਕੌਰ ਤੀਹ ਸਾਲ ਪੁਰਾਣੀ, ਜੇਕਰ ਉਹਨਾਂ ਦੇ ਨਾਲ ਆਹ ਕੁਝ ਹੋ ਰਿਹਾ, ਤੁਹਾਡੇ ਨਾਲ ਇਹ ਕੁਝ ਕਿਉਂ ਨਹੀਂ ਹੋਊਗਾ? ਤੁਸੀਂ ਇਹ ਗੱਲ ਕਹਿੰਦੇ ਜੀ ਕਿ ਏਜੰਟ ਸਾਡੇ ਨਾਲ ਧੋਖਾ ਕਰ ਗਿਆ, ਏਜੰਟ ਤਾਂ ਬੈਠੇ ਧੋਖਾ ਕਰਨ ਨੂੰ ਆ। ਜਦੋਂ ਤੁਸੀਂ ਇਹ ਗੱਲ ਕਹਿੰਦੇ ਜੀ ਕਿ ਕਾਬਲੀਅਤ ਸਾਡੇ ਵਿੱਚ ਹੈ ਨਹੀਂ ਤੇ ਆਹ ਲੈ ਪੰਜਾਹ ਲੱਖ, ਆਹ ਲੈ ਪੰਤਾਲੀ ਲੱਖ, ਆਹ ਲੈ ਸੱਠ ਲੱਖ, ਤੇ ਤੁਸੀਂ ਤਾਂ ਆਪ ਪਹਿਲੇ ਦਿਨੋਂ ਘਰੋਂ ਹੀ ਗਲਤ ਆ। ਤੇ ਜਿਹੜਾ ਬੰਦਾ ਘਰੋਂ ਹੀ ਗਲਤ ਆ, ਜਿਹੜਾ ਪਹਿਲੇ ਸ਼ਬਦ ਤੋਂ ਹੀ ਗਲਤ ਆ, ਜਿਹੜਾ ਪਹਿਲੇ ਕਦਮ ਤੋਂ ਹੀ ਗਲਤ ਆ, ਤੇ ਭਾਈ ਉਹਦੇ ਨਤੀਜੇ ਚੰਗੇ ਹੋਣ ਇਹ ਜ਼ਰੂਰੀ ਨਹੀਂ ਆ। ਕਿਸੇ ਦੇਸ਼ ਨੂੰ ਵੀ ਹੁਣ ਇਦਾਂ ਦੇ ਲੋਕਾਂ ਦੀ ਲੋੜ ਨਹੀਂ ਆ। ਇਸ ਕਰਕੇ ਮੇਰੇ ਵੀਰੋ, ਇੱਥੇ ਆਪਦੇ ਪਿੰਡ ਦੇ ਵਿੱਚ, ਆਪਦੇ ਪੰਜਾਬ ਦੇ ਵਿੱਚ, ਆਪਣੇ ਦੇਸ਼ ਦੇ ਵਿੱਚ ਚਾਰ ਰੋਟੀਆਂ ਦੀ ਥਾਂ ਤੇ ਤਿੰਨ ਖਾ ਲਓ, ਪੰਜਾਹ ਹਜ਼ਾਰ ਕਮਾਉਣ ਨਾਲੋਂ ਵੀਹ ਹਜ਼ਾਰ ਕਮਾ ਲਓ, ਵੀਹ ਹਜ਼ਾਰ ਨਾਲੋਂ ਪੰਦਰਾਂ ਹਜ਼ਾਰ ਦੇ ਵਿੱਚ ਗੁਜ਼ਾਰਾ ਕਰ ਲਓ। ਆਪਦੇ ਮਾਂ-ਬਾਪ ਦੇ ਕੋਲੇ ਰਹੋ, ਨਾ ਤਾਂ ਜ਼ਮੀਨਾਂ ਵੇਚੋ ਤੇ ਨਾ ਹੀ ਇੱਥੇ ਸ਼ਾਹੂਕਾਰਾਂ ਤੋਂ ਕਰਜ਼ਾ ਫੜੋ ਤੇ ਨਾ ਹੀ ਆਪਦੀ ਜ਼ਿੰਦਗੀ ਨੂੰ ਗਾਲੋ ਤੇ ਨਾ ਹੀ ਬਾਅਦ ਦੇ ਵਿੱਚ ਉਲਾਂਭੇ ਦਿਓ ਕਿ ਪੁਲਿਸ ਨਹੀਂ ਕੁਛ ਕਰਦੀ, ਪੱਤਰਕਾਰ ਨਹੀਂ ਕੁਛ ਕਰਦਾ, ਸਰਕਾਰ ਨਹੀਂ ਕੁਛ ਕਰਦੀ। ਏਜੰਟ ਤਾਂ ਗਲਤ ਹਨ ਹੀ, ਨੱਬੇ ਫੀਸਦੀ ਤੋਂ ਵੱਧ ਏਜੰਟਾਂ ਨੇ ਤਾਂ ਇਹ ਧੰਦਾ, ਉਹਨਾਂ ਨੇ ਆਪਦੇ ਧੰਦੇ ਦੇ ਵਿੱਚ ਤੁਹਾਨੂੰ ਗਲਤ ਵੀ ਕਹਿਣਾ, ਸਹੀ ਵੀ ਕਹਿਣਾ, ਝੂਠ ਵੀ ਬੋਲਣਾ, ਸੱਚ ਵੀ ਬੋਲਣਾ, ਪਰ ਤੁਹਾਡਾ ਦਿਮਾਗ ਕਿੱਥੇ ਹੈ ਇਹ ਤੁਸੀਂ ਵੇਖਣਾ। ਮੇਰੇ ਕੋਲੇ ਜਿਹੜੀਆਂ ਉਦਾਹਰਨਾਂ, ਮੈਂ ਤਾਂ ਤੁਹਾਨੂੰ ਇਹ ਰਾਏ ਦਿੰਦਾ ਕਿ ਭਾਈ ਪੰਗਾ ਨਾ ਲਓ, ਬਾਅਦ ਦੇ ਵਿੱਚ ਤੁਸੀਂ ਦੇਖੀ ਜਾਓ ਵੀ ਛੇ ਮਹੀਨੇ ਹੋ ਗਏ ਮੁੰਡਾ ਪਾਰ ਨਹੀਂ ਲੱਗਿਆ, ਸੱਤ ਮਹੀਨੇ ਹੋ ਗਏ ਮੁੰਡੇ ਨਾਲ ਗੱਲ ਨਹੀਂ ਕਰਵਾਈ, ਮੁੰਡੇ ਦਾ ਹਾਲ ਕੀ ਸਾਨੂੰ ਪਤਾ ਨਹੀਂ ਲੱਗ ਰਿਹਾ। ਵੀਡੀਓ ਸਾਡੇ ਕੋਲੇ ਆ ਗਈ ਵੀ ਡੌਂਕਰ ਕੁੱਟ ਰਹੇ ਆ, ਡੌਂਕਰ ਆ ਜਿਹੜੇ ਉਹ ਫਿਰੌਤੀ ਮੰਗ ਰਹੇ ਆ, ਡੌਂਕਰ ਕਹਿੰਦੇ ਇੰਨੇ ਪੈਸੇ ਪਾ ਦਿਓ ਜੇਕਰ ਮੁੰਡਾ ਵਾਪਸ ਲੈਣਾ ਤਾਂ। ਫਿਰ ਆਪਾਂ ਇਹਨਾਂ ਖਬਰਾਂ ਨੂੰ, ਇਹਨਾਂ ਵੀਡੀਓ ਨੂੰ, ਇਹਨਾਂ ਜਾਣਕਾਰੀਆਂ ਨੂੰ ਸੋਚ-ਸੋਚ ਕੇ, ਪੜ੍ਹ-ਪੜ੍ਹ ਕੇ, ਦੇਖ-ਦੇਖ ਕੇ ਅੰਦਰੋਂ ਪਿਸਦੇ ਰਹਿੰਦੇ ਆ। ਇਸ ਕਰਕੇ ਆਜੋ ਆਪਾਂ ਗਲਤ ਕੰਮ ਕਰੀਏ ਹੀ ਨਾ। ਸਮੇਂ ਦੀ ਬਹੁਤ ਵੱਡੀ ਲੋੜ ਆ ਕਿ ਆਪਾਂ ਜਿੰਨੇ ਕੁ ਜੋਗੇ ਹਾਂ, ਜਿੱਥੇ ਹਾਂ, ਆਪਦੇ ਪੰਜਾਬ ਦੇ ਵਿੱਚ ਰਹੀਏ। ਦਿਨ ਚੰਗੇ ਆ ਜਾਣਗੇ। ਪੰਜਾਬ ਦੀ ਧਰਤੀ ਦੇ ਉੱਤੇ ਰੋਟੀ ਖੁਣੋਂ ਮਰਦਾ ਮੈਂ ਨਹੀਂ ਅੱਜ ਤੱਕ ਦੇਖਿਆ। ਭਾਵੇਂ ਕੋਈ ਸਿਰੇ ਦਾ ਨਿਕੰਮਾ ਹੋਵੇ, ਭਾਵੇਂ ਵਿਹਲੜ ਹੋਵੇ, ਭਾਵੇਂ ਕੁਛ ਵੀ ਹੋਵੇ, ਕੰਮ ਕਰਦਾ ਹੋਵੇ ਨਾ ਕਰਦਾ ਹੋਵੇ, ਦੋ ਡੰਗ ਦੀ ਰੋਟੀ ਖਾ ਕੇ ਸੌਂਦਾ ਹੀ ਸੌਂਦਾ। ਇਹ ਇਸ ਪੰਜਾਬ ਦੀ ਧਰਤੀ ਨੂੰ ਵਰਦਾਨ ਆ ਕਿ ਭਾਈ ਇਹਨੇ ਸਭ ਨੂੰ ਅੰਨ ਦੇਣਾ ਹੀ ਦੇਣਾ, ਨਿਕੰਮੇ ਨੂੰ ਵੀ ਦੇਣਾ, ਕਾਬਲ ਨੂੰ ਵੀ ਦੇਣਾ, ਸਭ ਨੂੰ ਦੇਣਾ। ਹਾਂ, ਬੰਦਾ ਬਿਮਾਰੀ ਕਰਕੇ ਜਹਾਨੋਂ ਤੁਰ ਜੇ, ਕੋਈ ਹੋਰ ਕਾਰਨ ਬਣ ਜੇ, ਮੈਨੂੰ ਪਤਾ ਨਹੀਂ, ਪਰ ਰੋਟੀ ਖੁਣੋਂ ਮਰ ਗਏ ਮੈਂ ਇਹ ਕਦੇ ਖਬਰ ਨਹੀਂ ਪੜ੍ਹੀ ਵੀ ਭਾਈ ਪੰਜਾਬ ਦੇ ਵਿੱਚ ਪੰਜ ਬੰਦੇ ਪਿਛਲੇ ਮਹੀਨੇ ਰੋਟੀ ਨਾ ਮਿਲਣ ਕਰਕੇ ਮਰ ਗਏ, ਭੁੱਖ ਦੇ ਕਰਕੇ ਪੰਜਾਬ ਦੇ ਵਿੱਚ ਬੰਦੇ ਨੇ ਦਮ ਤੋੜ ਦਿੱਤਾ। ਭਾਵੇਂ ਧਾਰਮਿਕ ਥਾਂ ਤੋਂ ਮਿਲੇ, ਭਾਵੇਂ ਕੋਈ ਦਾਨੀ ਸੱਜਣ ਦੇਵੇ, ਭਾਵੇਂ ਆਂਢੀ ਗੁਆਂਢੀ ਦੇਵੇ, ਜਾਂ ਕੋਈ ਹੋਰ ਵਸੀਲਾ ਬਣ ਜੇ, ਰੋਟੀ ਦਾ ਬਣ ਜਾਂਦਾ। ਇਸ ਕਰਕੇ ਤੁਸੀਂ ਆਪਦੇ ਹੱਥੀਂ ਕਿਰਤ ਕਰੋ, ਰੋਟੀ ਜੋਗੇ ਆਪ ਤੁਸੀਂ ਹੈਗੇ, ਜਿਹੜਾ ਨਹੀਂ ਵੀ ਉਹਨੂੰ ਰੋਟੀ ਜੋਗਾ ਕਰ ਦਿਓ। ਪਰ ਇਹ ਵੀ ਜੇਕਰ ਤੁਸੀਂ ਕਹੋ ਜੀ ਕਿ ਲਗਜ਼ਰੀ ਜ਼ਿੰਦਗੀ ਜਿਉਣੀ ਆ ਤੇ ਮੈਂ ਦੋ ਨੰਬਰ ਦੇ ਵਿੱਚ ਵਿਦੇਸ਼ ਦੇ ਵਿੱਚ ਜਾ ਕੇ ਹੀ ਜਿਉ ਸਕਦਾ, ਉਹਨਾਂ ਨੂੰ ਤੁਹਾਡੀ ਕੋਈ ਲੋੜ ਨਹੀਂ ਆ। ਤੁਹਾਡੀ ਲਗਜ਼ਰੀ ਵਾਲੀ ਜਿਹੜੀ ਸੁਪਨੇ ਦੀ ਗੱਲ ਆ, ਭੁੱਖ ਆ ਜਿਹੜੀ, ਉਹ ਤੁਹਾਡੀ ਭੁੱਖ ਵੀ ਟੁੱਟ ਜਾਣੀ, ਖਤਮ ਹੋ ਜਾਣੀ ਆ, ਤੁਹਾਡੇ ਸੁਪਨੇ ਅਧਵਾਟੇ ਛੁੱਟ ਜਾਣੇ ਆ। ਇਸ ਕਰਕੇ ਤੁਹਾਡੇ ਨਾਲ ਮਾੜੀ ਨਾ ਹੋਵੇ, ਇਹਦੀ ਅਸੀਂ ਕਾਮਨਾ ਕਰਦੇ ਆ। ਜਦੋਂ ਤੁਹਾਡਾ ਚਿੱਤ ਕਰੇ ਨਾ ਜੀ ਕਿ ਮੈਂ ਏਜੰਟ ਦੇ ਕੋਲੇ ਜਾ ਕੇ ਪੈਸੇ ਫਸਾਉਣੇ ਆ, ਉਦੋਂ ਮਾੜਾ ਜਿਹਾ ਦਿਮਾਗ ਦੇ ਵਿੱਚ ਇਹ ਲੈ ਆਇਆ ਕਰੋ ਜੀ ਕਿ ਜਹਾਜ਼ ਕਿੰਨੇ ਉਤਰੇ ਸੀ ਅੰਮ੍ਰਿਤਸਰ ਦੇ ਵਿੱਚ। ਉਦੋਂ ਮਾੜਾ ਜਿਹਾ ਚੇਤੇ ਦੇ ਵਿੱਚ ਲੈ ਆਇਆ ਕਰੋ ਜੀ ਕਿ ਦਿੱਲੀ ਏਅਰਪੋਰਟ ਦੇ ਉੱਤੇ ਹਰ ਰੋਜ਼ ਪੰਜ ਸੱਤ ਵੀਹ ਜਣੇ ਉੱਥੇ ਉਤਰਦੇ Deport ਕੀਤੇ ਹੋਏ। ਨਾ ਤੁਹਾਡੀ ਕੈਨੇਡਾ ਨੂੰ ਲੋੜ ਆ ਜੇਕਰ ਦੋ ਨੰਬਰ 'ਚ ਜਾਂਦੇ ਹੋ, ਜੇਕਰ ਕਾਬਲ ਨਹੀਂ ਹੋ, ਜੇਕਰ ਉੱਥੇ ਜਾ ਕੇ ਕਹਿੰਦੇ ਜੀ ਕਿ ਵੀਜ਼ਾ ਇਉਂ ਕਰਵਾ ਲਾਂਗੇ, ਨਾ ਤੁਹਾਡੀ America ਨੂੰ ਲੋੜ ਆ। ਤੇ ਇਸ ਕਰਕੇ ਤੁਸੀਂ ਕਾਬਲ ਬਣੋ। ਸਭ ਤੋਂ ਵੱਡੀ ਗੱਲ ਇਹੀ ਕਿ ਕਾਬਲ ਬਣੋ। ਸੋ ਆਜੋ ਆਪਾਂ ਸਬਕ ਲਈਏ ਕਿ ਜੇਕਰ ਇੱਥੇ ਬਬਲਜੀਤ ਕੌਰ ਦੇ ਨਾਲ ਆਹ ਕੁਝ ਹੋ ਸਕਦਾ, ਜਿਹੜੀ ਕਿ ਪ੍ਰਕਿਰਿਆ ਦੇ ਵਿੱਚ ਆ, ਇਹਦਾ ਮਤਲਬ ਇਹ ਹੈ ਕਿ ਨਿਯਮ ਬਹੁਤ ਸਖਤ ਆ ਤੇ ਟਰੰਪ ਦੀਆਂ ਬਾਹਾਂ ਨਹੀਂ ਆਕੜੀਆਂ ਆਪਣੇ ਬਿਨਾਂ। ਇਸ ਗੱਲ ਨੂੰ ਆਪਾਂ ਸਮਝ ਗਏ। ਤੇ ਇੱਕ ਬੇਨਤੀ ਹੋਰ ਆ, ਧੁੰਦ ਬਹੁਤ ਪੈਣੀ ਸ਼ੁਰੂ ਹੋ ਗਈ ਆ, ਬੇਹੱਦ ਧੁੰਦ ਪੰਜਾਬ ਦੇ ਵਿੱਚ ਪੈ ਰਹੀ ਆ, ਹਰਿਆਣੇ 'ਚ ਵੀ ਹੈ ਤੇ ਦਿੱਲੀ ਦੇ ਵਿੱਚ ਵੀ ਆ। ਇਹ ਧੁੰਦ ਵਧਣੀ ਆ, ਘਟਣੀ ਨਹੀਂ ਆ। ਇਹ ਧੁੰਦ ਦਾ ਪਹਿਲਾ ਪੜਾਅ, ਦੂਜਾ ਤੇ ਤੀਜਾ ਆਖਰੀ ਪੜਾਅ ਹਾਲੇ ਆਉਣੇ ਬਾਕੀ ਆ। ਇਸ ਪਹਿਲੇ ਪੜਾਅ ਦੇ ਵਿੱਚ ਹੀ ਧੁੰਦ ਦੀ ਸ਼ੁਰੂਆਤ ਦੇ ਮੌਕੇ ਹਰ ਰੋਜ਼ ਗੱਡੀਆਂ ਹਾਦਸਾਗ੍ਰਸਤ ਹੋ ਰਹੀਆਂ, ਲੋਕ ਮਰ ਰਹੇ, ਸਾਡੇ ਪੰਜਾਬ ਦੇ ਭੈਣਾਂ ਵੀਰ ਮਰ ਰਹੇ ਆ, ਜ਼ਖਮੀ ਹੋ ਰਹੇ ਆ, ਜਾਨੀ ਤੇ ਮਾਲੀ ਨੁਕਸਾਨ ਹੋ ਰਿਹਾ। ਤਿੰਨ ਚਾਰ ਜ਼ਿੰਮੇਵਾਰੀਆਂ ਆਪਾਂ ਸਾਰੇ ਹੀ ਨਿਭਾਈਏ ਮੇਰੇ ਸਮੇਤ, ਕਿ ਮੋਟਰਸਾਈਕਲ ਤੇ ਜਦੋਂ ਜਾਂਦੇ ਆ ਹੈਲਮਟ ਪਾ ਕੇ, ਆਪਦਾ ਪੂਰੇ ਸਰੀਰ ਨੂੰ ਢੱਕ ਕੇ, ਹੌਲੀ ਚਲਾਈਏ, ਰਿਫਲੈਕਟਰ ਲਾਈਏ ਗੱਡੀਆਂ ਦੇ ਉੱਤੇ ਮੋਟਰਸਾਈਕਲਾਂ ਤੇ, ਤੇ ਆਪਦੀ ਟੌਰ ਸ਼ੌਕੀਨੀ ਦੇ ਚੱਕਰ ਦੇ ਵਿੱਚ ਨਾ ਮਰੀਏ ਤੇ ਨਾ ਮਾਰੀਏ। ਅੰਨ੍ਹੇਵਾਹ ਗੱਡੀਆਂ ਨਾ ਚਲਾਈਏ, ਲਾਈਟਾਂ ਜਗਾ ਕੇ ਰੱਖੀਏ, ਤੇ ਆਪਾਂ ਦੂਜੇ ਨੂੰ ਰਾਹ ਦੇਈਏ ਤੇ ਧੁੰਦ ਦੇ ਉੱਤੇ ਬਿਲਕੁਲ ਕੀੜੀ ਦੀ ਤੋਰ ਤੁਰ ਗਏ, ਕਿਉਂਕਿ ਪਤਾ ਨਹੀਂ ਹੁੰਦਾ ਜੀ ਕਿ ਅੱਗੋਂ ਕੌਣ ਆ ਜੇ, ਕੁੱਤਾ ਕਿੱਧਰੋਂ ਆ ਜੇ, ਬਲਦ ਕਿੱਧਰੋਂ ਆ ਜੇ, ਗਾਂ ਕਿੱਧਰੋਂ ਆ ਜੇ, ਕੁਛ ਨਹੀਂ ਪਤਾ ਹੁੰਦਾ। ਸੋ ਬਹੁਤ ਸਾਰੀਆਂ ਮੌਤਾਂ ਦਾ ਕਾਰਨ ਇਸ ਰੁੱਤ ਦੇ ਵਿੱਚ ਧੁੰਦ ਬਣਦੀ ਆ ਤੇ ਧੁੰਦ ਦੇ ਵਿੱਚ ਕਈ ਵਾਰੀ ਅਸੀਂ ਅਣਗਹਿਲੀ ਵਰਤਦੇ ਆ ਤੇ ਇਹ ਤਾਂ ਕਰਕੇ ਸਭ ਕੁਝ ਹੁੰਦਾ। ਤੁਸੀਂ ਚੜ੍ਹਦੀ ਕਲਾ ਦੇ ਵਿੱਚ ਰਹੋ, ਆਪਣੀਆਂ ਜ਼ਿੰਮੇਵਾਰੀਆਂ ਨੂੰ ਨਿਭਾਓ ਤੇ ਜਿਹੜੇ ਸੜਕਾਂ ਦੇ ਉੱਤੇ, ਫੁੱਟਪਾਥਾਂ ਦੇ ਉੱਤੇ ਪਏ ਹੋਏ ਲੋਕ ਆ, ਜਾ ਕੇ ਉਹਨਾਂ ਦੇ ਉੱਤੇ ਕੰਬਲ ਪਾਇਆ ਕਰੋ। ਬਸ ਇੰਨੀ ਕੁ ਬੇਨਤੀ ਆ, ਕਿਉਂਕਿ ਆਪਾਂ ਬਹੁਤ ਕੁਝ ਵਿਆਹਾਂ ਦੇ ਵਿੱਚ ਵੀ ਆਪਾਂ ਇਕਵੰਜਾ ਸੌ, ਇੱਕੀ ਸੌ, ਇਕੱਤੀ ਸੌ ਸ਼ਗਨ ਪਾਉਂਦੇ ਆ, ਵਿਆਹਾਂ ਦੇ ਦਿਨ ਚੱਲਦੇ ਆ। ਹੋਰ ਵੀ ਅਸੀਂ ਛੰਗਣ ਮੰਗਣ ਬਹੁਤ ਕਰਦੇ, ਦਾਰੂ ਪੀ ਲਈ, ਕੁੱਕੜ ਖਾ ਲਿਆ, ਕਰ ਲਿਆ। ਥੋੜ੍ਹਾ ਜਿਹਾ ਆਪਦੇ ਹੱਥੀਂ, ਕਿਸੇ ਨੂੰ ਨਹੀਂ, ਆਪਦੇ ਹੱਥੀਂ ਜਾ ਕੇ ਉਹਨਾਂ ਦੀ ਮਦਦ ਕਰਿਆ ਕਰੋ। ਕਿਸੇ ਨੂੰ ਟੋਪੀ ਲੈ ਕੇ ਦੇਤੀ, ਕਿਸੇ ਨੂੰ ਦਸਤਾਰ ਲੈ ਕੇ ਦੇਤੀ, ਕਿਸੇ ਨੂੰ ਗਰਮ ਕੱਪੜੇ ਲੈ ਕੇ ਦੇਤੇ, ਕਿਸੇ ਨੂੰ ਜੁੱਤੀ ਜੋੜਾ ਲੈ ਕੇ ਦੇਤਾ, ਕਿਸੇ ਦੇ ਉੱਤੇ ਕੰਬਲ ਪਾਤਾ। ਇਹਦੇ ਨਾਲ ਸ਼ਾਇਦ ਤੁਹਾਨੂੰ ਚੰਗਾ ਲੱਗੇ। ਇਹ ਪੁੰਨ ਲੱਗਣਾ ਨਹੀਂ ਲੱਗਣਾ ਬਾਅਦ ਦੀਆਂ ਗੱਲਾਂ, ਤੁਹਾਨੂੰ ਸ਼ਾਇਦ ਚੰਗਾ ਲੱਗੇ ਯਾਰ ਕਿ ਮੈਂ ਵੀ ਮਨੁੱਖ ਦੇ ਤੌਰ ਦੇ ਉੱਤੇ ਕੁਝ ਵਧੀਆ ਕੀਤਾ। ਇਹ ਫੀਲ ਆਉਣਾ ਬੜਾ ਜ਼ਰੂਰੀ ਆ, ਇਹ ਅਹਿਸਾਸ ਹੋਣਾ ਬੜਾ ਜ਼ਰੂਰੀ ਆ ਕਿ ਮੈਂ ਵੀ ਮਨੁੱਖ ਹੋਣ ਦਾ ਫਰਜ਼ ਅਦਾ ਕੀਤਾ।